ਬਠਿੰਡਾ ਦੀ ਵੀਰ ਕਲੋਨੀ 'ਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਚਾਰ ਲੁਟੇਰੇ ਦੋ ਮਹਿਲਾਵਾਂ ਨੂੰ ਬੰਦੀ ਬਣਾ ਕੇ ਉਹਨਾਂ ਦੇ ਘਰੋਂ ਲੱਖਾਂ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਘਟਨਾ ਸਵੇਰੇ 4:30 ਵਜੇ ਦੀ ਹੈ। ਦਰਅਸਲ ਵੀਰ ਕਲੋਨੀ ਦੀ ਕੋਠੀ ਨੰਬਰ 163 'ਚ ਕਿਰਨ ਅਗਰਵਾਲ ਨਾਂ ਦੀ ਔਰਤ ਰਹਿੰਦੀ ਹੈ, ਜਿਸ ਦੇ ਪਤੀ ਦਾ ਦੇਹਾਂਤ ਹੋ ਚੁੱਕਿਆ ਹੈ ਤੇ ਕਿਰਨ ਦੇ ਘਰ ਦੇ ਨਾਲ ਵਾਲੀ ਗੁਆਂਢਣ ਵੀ ਸੌਣ ਦੇ ਲਈ ਆਈ ਹੋਈ ਸੀ। ਚਾਰ ਲੁਟੇਰਿਆਂ ਨੇ ਹਥਿਆਰ ਦੀ ਨੋਕ ਤੇ ਦੋਹਾਂ ਔਰਤਾਂ ਨੂੰ ਬੰਦੀ ਬਣਾ ਕੇ 25 ਤੋਲੇ ਸੋਨਾ, 2 LCD, ਅੱਧਾ ਕਿਲੋ ਚਾਂਦੀ, ਤਿੰਨ ਮੋਬਾਈਲ ਫੋਨ ਤੇ ਨਕਦੀ ਲੁੱਟ ਕੇ ਲੈ ਗਏ।
ਇਹ ਵਾਰਦਾਤ ਸਵੇਰੇ 4:15 ਵਜੇ ਦੀ ਹੈ ਜੀ। ਲੰਬੀ ਬੈਲ ਦੇ ਕੇ ਉਹਨਾਂ ਨੇ ਦਰਵਾਜ਼ਾ ਖੁਲਵਾਇਆ ਤੇ ਲੇਡੀਜ਼ ਦੇ ਮੂੰਹ ਤੇ ਕੱਪੜਾ ਬੰਨ੍ਹ ਕੇ, ਟੇਪ ਲਾ ਕੇ, ਉਸ ਤੋਂ ਬਾਅਦ ਸੈਕਿੰਡ ਜਿਹੜੀ ਲੇਡੀਜ਼ ਅੰਦਰ ਬੈੱਡ ਤੇ ਸੀ, ਉਹਦੇ ਪੈਰ ਬੰਨ੍ਹਤੇ ਜੀ, ਉਹਦਾ ਵੀ ਫਿਰ ਮੂੰਹ ਤੇ ਟੇਪ ਲਾਤੀ ਜੀ। ਉਸ ਤੋਂ ਬਾਅਦ ਉਹਨਾਂ ਨੇ ਸਾਰੀਆਂ ਅਲਮਾਰੀਆਂ ਤਿੰਨੋਂ ਕਮਰੇ ਦੀਆਂ ਖੋਲੀਆਂ ਤੇ ਸਮਾਨ ਕੱਢ ਕੇ ਲੈ ਗਏ ਜੀ। ਨਾਲ ਦੋ ਕਮਰੇ ਦੀ LCD ਉਤਾਰ ਕੇ ਲੈ ਗਏ ਜੀ। ਸਾਈਡ ਤੇ ਲੈਪਟਾਪ ਪਿਆ ਸੀ, ਉਹ ਚੱਕ ਕੇ ਲੈ ਗਏ ਜੀ। ਫਿਰ ਇਹਨਾਂ ਨੂੰ ਤਿੰਨੋਂ ਤੋਂ ਮੰਗ ਕੇ ਤਿੰਨੋਂ ਦਾ ਹੀ ਫੋਨ ਲੈ ਕੇ ਗਏ ਆ ਜੀ। ਨਾਲ ਇੱਕ ਐਪਲ ਦਾ ਫੋਨ ਹੈ ਜੀ, ਇੱਕ ਸੋਨੀ ਦਾ, ਇੱਕ ਸੈਮਸੰਗ ਦਾ ਜੀ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਸਥਿਤੀ ਦਾ ਜਾਇਜ਼ਾ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਸਵੇਰੇ ਕਰੀਬ 4 ਕੁ ਵਜੇ ਬੈਲ ਵੱਜੀ ਇਹਨਾਂ ਦੀ, 4:15 ਵਜੇ। ਕਾਫੀ ਚਿਰ ਬੈਲ ਵੱਜਦੀ ਰਹੀ। ਜਦੋਂ ਇੱਕ ਲੇਡੀ ਨੇ ਬੈਲ ਖੋਲ੍ਹੀ, ਗੇਟ ਖੋਲ੍ਹਿਆ ਤਾਂ ਉੱਥੇ ਉਹਨਾਂ ਦਾ ਉਹਨੂੰ ਪਿੱਛੇ ਧੱਕ ਕੇ ਲੈ ਗਏ ਅਤੇ ਉਹਨਾਂ ਨੂੰ ਬੰਨ੍ਹਤਾ ਅਤੇ ਉਹ ਬਾਅਦ ਦੇ ਵਿੱਚ ਉਹਨਾਂ ਦੇ ਘਰੇ ਫਰੋਲਾ ਫਰਾਲੀ ਕਰਕੇ ਉਹਨਾਂ ਦਾ ਸਿਉਨਾ, ਲੈਪਟੋਪ, ਦੋ CD ਅਤੇ ਕੁਛ ਚਾਂਦੀ ਲੈ ਗਏ ਨੇ।
ਫਿਲਹਾਲ ਪੁਲਿਸ ਲੁਟੇਰਿਆਂ ਦੇ ਸਕੈਚ ਬਣਾ ਕੇ ਉਹਨਾਂ ਦੀ ਭਾਲ 'ਚ ਜੁਟ ਗਈ ਹੈ, ਪਰ ਆਏ ਦਿਨ ਘਰਾਂ 'ਚ ਹੋ ਰਹੀਆਂ ਲੁੱਟ-ਖੋਹਾਂ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰ ਰਹੀਆਂ ਨੇ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।